ਮੋਗਾ ਦਾ ਔਰਬਿਟ ਬੱਸ ਕਾਂਡ ਤਾਂ ਤੁਸੀਂ ਸੁਣਿਆ ਹੀ ਹੋਵੇਗਾ। ਇਸ ਕਾਂਡ ਨੇ ਉਸ ਸਮੇਂ ਬਾਦਲਾਂ ਦੇ ਪਸੀਨੇ ਛੁਡਾਤੇ ਸਨ ਜਦੋਂ ਉਹ ਸੱਤਾ 'ਚ ਸਨ। ਇਹ ਤਸਵੀਰ ਉਸ ਕਾਂਡ ਦੀ ਸਭ ਤੋਂ ਵੱਡੀ ਗਵਾਹ ਹੈ। ਇਸ ਜਨਾਨੀ ਦਾ ਦੋਸ਼ ਸੀ ਕਿ ਬਾਦਲਾਂ ਦੀ ਬੱਸ ਵਿੱਚ ਉਸ ਨਾਲ ਛੇੜਖਾਨੀ ਦੀ ਕੋਸ਼ਿਸ਼ ਹੋਈ। ਜਦੋਂ ਇਸ ਨੇ ਵਿਰੋਧ ਕੀਤਾ ਤਾਂ ਇਸ ਨੂੰ ਬੱਸ 'ਚੋਂ ਚੱਕ ਕੇ ਬਾਹਰ ਸੁੱਟ ਦਿੱਤਾ ਗਿਆ। ਇਸ ਘਟਨਾ ਵਿੱਚ ਇਸ ਦੀ ਮਾਸੂਮ ਬੱਚੀ ਦੀ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਬਾਦਲਾਂ ਦੇ ਪ੍ਰਤੀ ਪੂਰੇ ਪੰਜਾਬ ਵਿੱਚ ਰੋਸ ਫੈਲ ਗਿਆ। ਇਸ ਘਟਨਾ ਤੋਂ ਬਾਅਦ ਪਰਿਵਾਰ ਨੂੰ ਕਰੀਬ 30 ਲੱਖ ਰੁਪਏ ਤੋਂ ਵੀ ਜ਼ਿਆਦਾ ਮੁਆਵਜ਼ੇ ਦੀ ਰਕਮ ਮਿਲੀ। ਪਰ ਅੱਜ ਇਸ ਕਾਂਡ ਵਿੱਚ ਸਭ ਤੋਂ ਵੱਡਾ ਫੈਸਲਾ ਆਇਆ ਹੈ। ਇਸ ਕਾਂਡ 'ਚ ਆਰੋਪੀ ਬਣਾਏ ਗਏ ਸਾਰੇ ਦੇ ਸਾਰੇ ਬੰਦੇ ਬਰੀ ਹੋ ਗਏ ਨੇ। ਹਾਲਾਤ ਤੇ ਵਕਤ ਇਨਸਾਨ ਨੂੰ ਕਿੱਦਾਂ ਬਦਲ ਦਿੰਦੇ ਨੇ, ਅਗਲੀ ਵੀਡੀਓ ਵਿੱਚ ਤੁਹਾਨੂੰ ਆਪ ਹੀ ਪਤਾ ਚੱਲ ਜਾਏਗਾ। ਸੁਣੋ ਘਟਨਾ ਦੇ ਵੇਲੇ ਪੀੜਿਤ ਮਹਿਲਾ ਨੇ ਕੀ ਕਿਹਾ ਸੀ।
ਗੱਲ ਵੀਰੇ, ਜਿੱਥੇ ਟੂਲ ਟੈਕਸ ਆ, ਉਦੋਂ ਗਾਂਹ ਜਾ ਕੇ ਗੱਲ ਹੋਈ ਆ ਇਹ।
ਕੀ ਹੋਇਆ ਕੀ?
ਵੀਰੇ, ਛੇੜਖਾਨੀ ਕੀਤੀ ਉਹਨਾਂ ਨੇ।
ਫਿਰ ਉਸ ਤੋਂ ਬਾਅਦ ਤੁਸੀਂ ਕੀ ਕਿਹਾ?
ਅਸੀਂ ਕੀ ਕਹਿਣਾ ਵੀਰੇ, ਸਾਨੂੰ ਇਹਨਾਂ ਹੱਥੋਂ ਪਾਈ ਹੋਏ ਤੇ ਸਾਡੇ ਤੋਂ ਔਰਤਾਂ ਕਰਕੇ ਸੀ, ਕੁਝ ਹੋਇਆ ਨਹੀਂ। ਉਹ ਬੰਦੇ ਸੀਗੇ।
ਤੇ ਬੱਸ ਦੇ ਵਿੱਚ ਕਿਸੇ ਨੇ ਰੋਕਿਆ ਨਹੀਂ ਤੁਹਾਨੂੰ?
ਕਿਸੇ ਨੇ ਨਹੀਂ ਰੋਕਿਆ ਵੀਰੇ।
ਫਿਰ ਕਿਵੇਂ ਤੁਸੀਂ ਬਾਹਰ ਆਏ?
ਅਸੀਂ ਵੀਰੇ ਬਾਹਰ ਆਏ, ਸਾਨੂੰ ਧੱਕਾ ਦਿੱਤਾ ਗਿਆ।
ਕਿਹਨੇ ਧੱਕਾ ਦਿੱਤਾ?
ਧੱਕਾ ਜਿਹੜੇ ਕੰਡਕਟਰ ਸੀ।
ਇਸ ਮਹਿਲਾ ਦੇ ਇਸ ਬਿਆਨ ਨੇ ਪੂਰੇ ਪੰਜਾਬ ਨੂੰ ਹਿਲਾਤਾ ਸੀ। ਬਾਦਲਾਂ ਦੀ ਕੁਰਸੀ ਤੱਕ ਹਿੱਲਣ ਦੇ ਹਾਲਾਤ ਹੋ ਗਏ ਸੀ। ਪਰ ਸੁਣੋ ਅੱਜ ਕੀ ਕਹਿੰਦੀ ਹੈ।
ਨਹੀਂਗਾ। ਮੈਂ ਚੰਡੀਗੜ੍ਹ ਵੀ ਇਹੀ ਗੱਲ ਕਹੀ ਆ। ਉਹਨੇ ਮੈਨੂੰ ਸਰ ਨੇ ਪੁੱਛਿਆ ਸੀ, ਭਾਈ ਬਾਰੀ ਲੱਗੀ ਸੀ ਕਿ ਖੁੱਲੀ ਸੀ? ਮੈਂ ਕਿਹਾ ਮੈਨੂੰ ਪਤਾ ਹੀ ਨਹੀਂ ਵੀ ਬਾਰੀ ਲੱਗੀ ਸੀ ਕਿ ਖੁੱਲੀ ਸੀ।
तो आपकी लड़की की मौत कैसे हुई थी?
ਮੈਨੂੰ ਨਹੀਂ ਪਤਾ ਵਾ।
ਹੁਣ ਜੋ ਫੈਸਲਾ ਆਇਆ, ਤੁਸੀਂ ਉਹਦੇ ਨਾਲ ਸਹਿਮਤ ਹੋ?
ਮੈਨੂੰ ਵੀਰੇ ਫੈਸਲੇ ਨਾਲ ਸਹਿਮਤ ਆ, ਆਪਣੀ ਕਿਹੜਾ ਕਿਸੇ ਨਾਲ ਬਾਈ ਦੁਸ਼ਮਣੀ ਸੀ। ਚੰਗੇ ਭਲੇ ਘਰੋਂ ਗਏ ਆ, ਤਿਆਰ ਬਿਆਰ ਹੋ ਕੇ ਗਏ ਆ, ਨਾਨਕਿਆਂ ਦੇ ਘਰੇ ਚੱਲੇ ਸੀਗੇ। ਕਿਹੜਾ ਆਪਾਂ ਕਿਤੇ ਗਲਤ ਥਾਂ ਬਾਈ ਚੱਲੇ ਸੀ? ਜੋ ਕਰਮਾਂ 'ਚ ਸੀ ਉਹ ਹੋ ਗਿਆ ਵੀਰੇ। ਬੇਟੀ ਨੇ ਤਾਂ ਮੁੜਨਾ ਨਹੀਂ ਵਿਚਾਰੀ ਨੇ। ਜੇ ਬੇਟੀ ਦੇ ਸੱਟ ਫੇਟ ਵੱਜ ਜਾਂਦੀ ਵੀਰੇ ਤੇ ਚੱਲ ਸਾਰੀ ਪਬਲਿਕ ਉਹਦਾ ਇਲਾਜ ਕਰਾ ਦਿੰਦੀ, ਤੇ ਹੁਣ ਉਹ ਵਿਚਾਰੀ ਜਿੱਥੇ ਗਈ ਉੱਥੇ ਮੁੜ ਕੇ ਤਾਂ ਆ ਨਹੀਂ ਸਕਦੀ ਗੀ।
तो आप सहमत हो बिल्कुल जो फैसला आया अदालत का?
ਵੀਰੇ, ਸਹਿਮਤ ਤਾਂ ਹੁਣ ਹੋਣਾ ਹੀ ਪੈਣਾ ਜਦੋਂ।
ਸੁਣਿਆ ਤੁਸੀਂ, ਚਾਹੇ ਇਹ ਸ਼ਬਦ ਮਜਬੂਰੀ ਦੇ ਨੇ ਚਾਹੇ ਹਾਲਾਤਾਂ ਦੇ, ਪਰ ਇੱਕ ਗੱਲ ਤਾਂ ਸਾਫ਼ ਹੈ, ਮਹਿਲਾ ਬਿਆਨਾਂ ਤੋਂ ਮੁਕਰ ਗਈ।
ਇਹਨਾਂ ਵਿੱਚੋਂ ਐਲੀਗੇਸ਼ਨ ਇਹ ਸੀ ਕਿ ਇਹਨਾਂ ਮੁਲਜ਼ਮਾਂ ਨੇ ਉਹਨਾਂ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਤੇ ਉਹਨਾਂ ਨੂੰ ਬੱਸ ਤੋਂ ਧੱਕਾ ਦੇ ਦਿੱਤਾ, ਜਿਸ ਤੋਂ ਬਾਅਦ ਅਰਸ਼ਦੀਪ ਕੌਰ ਦੀ ਮੌਤ ਹੋ ਗਈ ਸੀ। ਇਸ ਦਾ ਟਰਾਇਲ ਜਿਹੜਾ ਹੈਗਾ ਇੱਥੇ ਮੈਡਮ ਸ਼੍ਰੀਮਤੀ ਲਖਵਿੰਦਰ ਕੌਰ ਦੁੱਗਲ, ਜਿਹੜੇ ਸਾਡੇ ਐਡੀਸ਼ਨਲ ਸੈਸ਼ਨ ਜੱਜ ਆ, ਉਹਨਾਂ ਦੀ ਕੋਰਟ ਵਿੱਚ ਚੱਲਿਆ, ਜਿਸ ਤੋਂ ਬਾਅਦ ਅੱਜ ਸੁਣਵਾਈ ਤੋਂ ਬਾਅਦ ਮਾਨਯੋਗ ਅਦਾਲਤ ਨੇ ਚਾਰਾਂ ਦੋਸ਼ੀਆਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ।
ਇਸ ਘਟਨਾ ਦਾ ਪਾਸਾ ਪਲਟਣ ਲਈ ਪੈਸੇ ਨੇ ਵੀ ਵੱਡੀ ਭੂਮਿਕਾ ਅਦਾ ਕੀਤੀ। ਨਹੀਂ ਯਕੀਨ ਤਾਂ ਤੁਸੀਂ ਆਪ ਸੁਣੋ।
ਸਰ ਜੀ, ਮੇਰਾ ਤਾਂ ਕਹਿਣਾ ਵਾ, ਚਲੋ ਜੋ ਕੁਛ ਸਾਡੇ ਨਾਲ ਵਾਹਿਗੁਰੂ ਨੇ ਸਾਡੀ ਕਿਸਮਤ 'ਚ ਲਿਖਿਆ ਸੀਗਾ ਉਹ ਹੋ ਗਿਆ। ਜੋ ਵੀ ਸਾਡੇ ਨਾਲ ਸੀ, ਅਸੀਂ ਕਿਸੇ ਨੂੰ ਵੀ ਸਜ਼ਾ ਸੁਜ਼ਾ ਦਿਵਾਉਣ ਦੇ ਹੱਕ 'ਚ ਨਹੀਂ ਸੀਗੇ।
ਅੱਜ ਜੋ ਕੋਰਟ ਦਾ ਫੈਸਲਾ ਆਇਆ, ਸਹੀ ਫੈਸਲਾ?
ਹਾਂ, ਸਹੀ ਹੈ ਜੀ, ਫੈਸਲਾ ਸਹੀ ਹੈ ਬਸ।
ਇਸ ਤਰ੍ਹਾਂ ਦੋਸ਼ੀ ਬਰੀ ਹੋਏ ਨੇ, ਤੁਸੀਂ ਸਹਿਮਤ ਹੋ ਉਹਨਾਂ ਨਾਲ?
ਹਾਂਜੀ, ਹਾਂ, ਸਹਿਮਤ ਆ ਜੀ, ਅਸੀਂ ਸਹਿਮਤ ਆ ਜੀ ਅਸੀਂ।
ਜੋ ਕੋਰਟ ਦਾ ਫੈਸਲਾ ਉਹ ਸਹੀ ਮੰਨਦੇ?
ਹਾਂ, ਮੰਨਦੇ ਆ ਜੀ ਸਾਨੂੰ।
ਜਿਸ ਲੜਕੀ ਦੀ ਮੌਤ ਹੋਈ ਸੀ, ਇਹ ਉਸ ਦਾ ਬਾਪ ਸੀ। ਇਸ ਫੈਸਲੇ ਨਾਲ ਇਹ ਸਹਿਮਤ ਕਿਉਂ ਹੋਇਆ, ਤੁਸੀਂ ਆਪ ਹੀ ਸੁਣ ਲਵੋ।
ਹਾਂਜੀ।
ਮੇਰੀ ਵਾਈਫ ਨੂੰ ਡਿਊਟੀ ਦੇਣ।
ਕੁੱਲ ਕਿੰਨੇ ਪੈਸਿਆਂ ਦੀ ਤੁਹਾਨੂੰ ਸਹਾਇਤਾ ਮਿਲੀ ਸੀਗੀ?
ਸਾਰੇ ਜੀ 24 ਲੱਖ ਰੁਪਇਆ badal ਸਾਹਿਬ ਨੇ ਦਿੱਤਾ ਸੀਗਾ ਤੇ 2 ਲੱਖ ਰੁਪਇਆ captain ਸਾਹਿਬ ਦੇ ਕੇ ਗਏ ਸੀਗੇ। 4,81,000 ਰੁਪਇਆ ਰਾਜ ਕੁਮਾਰ ਵੇਰਕੇ ਵੱਲੋਂ ਸਾਨੂੰ ਆਇਆ ਸੀਗਾ ਸਰ ਜੀ। ਜਿਹੜੇ ਸਾਨੂੰ ਇਕੱਠੇ ਕੁੱਠੇ ਪੈਸੇ, ਉਹ ਤਾਂ ਸਾਡੇ ਹੱਥ 'ਚ ਨਹੀਂ ਆਏ ਸਰ। ਉਹ ਤਾਂ ਸਾਡੇ ਮੰਨ ਲਓ ਸ਼ਰੀਕ ਲਾ ਲਓ ਚਾਹੇ ਕੋਈ ਲਾ ਲਓ, ਉਹੀ ਚੱਕੀ ਗਏ ਜੀ। ਤਾਂ ਮਿੰਨਤਾਂ ਕੱਢ।
ਬਹੁਤ।
ਗਰੀਬ ਪਰਿਵਾਰ ਨੂੰ ਜਦੋਂ ਮੁਆਵਜ਼ਾ ਮਿਲ ਗਿਆ ਤੇ ਉਹਨਾਂ ਲਈ ਇਨਸਾਫ ਦੀ ਕੋਈ ਕੀਮਤ ਨਹੀਂ ਰਹਿ ਗਈ। DAINIKMAIL PUNJABI TV ਦੀ ਰਿਪੋਰਟ।